ਕੀ ਕਹਿਣਾ ਚਾਹੋਗੇ, ਅੱਜ ਸਹੁੰ ਚੱਕ ਸਮਾਗਮ ਹੋਇਆ ਸੀਗਾ ਜੀ, ਤੁਹਾਡੀ ਪੰਚਾਇਤ ਟੱਲੇਵਾਲ ਤੋਂ ਇੱਥੇ ਪਹੁੰਚੀ ਆ, ਸਹੁੰ ਚੱਕਣ ਤੋਂ ਬਾਅਦ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪ੍ਰਸ਼ਾਸਨ ਨੇ ਜਿਹੜਾ ਜਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਮੁੱਢਲਾ ਕੰਮ ਹੁੰਦਾ ਗਾ, ਜਿਹਦੇ ਨਾਲ ਸਰਪੰਚ ਪੱਕਾ ਬਣ ਜਾਂਦਾ, ਉਹ ਸਹੁੰ ਚੁੱਕ ਸਮਾਗਮ ਆ ਜਿਹੜਾ ਉਹ ਅੱਜ ਹੋ ਰਿਹਾ ਹੈਗਾ।
ਹੂੰ ਹਾਂਜੀ।
ਅਹ ਜਿਹੜੀ ਸੰਵਿਧਾਨ ਦੇ ਪ੍ਰਤੀ ਸ਼ਰਧਾ ਹੁੰਦੀ ਆ, ਉਸ ਦੀ ਸਹੁੰ ਚੁੱਕ ਲਈ ਹੈਗੀ।
ਹਾਂਜੀ।
ਇਸ ਤੋਂ ਬਾਅਦ ਅਸੀਂ ਜੋ ਵੀ ਮਤਲਬ ਜਿਹੜਾ ਹੋਊਗਾ ਸੈਕਟਰੀ ਸਾਹਿਬ ਨੂੰ ਮਿਲ ਕੇ ਤੇ ਉਹ ਜਦੋਂ ਆਉਣਗੇ, ਅਗਲਾ ਕੰਮ ਅਸੀਂ ਹੁਣ ਅਹ, ਜਿਸ ਕਿਸਮ ਦਾ ਵੀ ਹੋਇਆ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਕਾਨੂੰਨ ਮੁਤਾਬਕ ਅਸੀਂ ਕੰਮ ਅੱਗੇ ਸ਼ੁਰੂ ਕਰ ਲਾਂਗੇ।
ਹਾਂਜੀ, ਐਮਪੀ ਮੀਤ ਹੇਅਰ ਵੱਲੋਂ ਤੇ ਕੁਲਵੰਤ ਸਿੰਘ ਪੰਡੋਰੀ ਵੱਲੋਂ ਵੀ ਇਹ ਗੱਲ ਦਾਅਵੇ ਨਾਲ ਕਹੀ ਗਈ ਆ ਕਿ ਪਿੰਡ ਦੇ ਵਿੱਚੋਂ ਜਦੋਂ ਸਰਬਸੰਮਤੀ ਨਾਲ ਬ- ਵੋਟਾਂ ਨਾਲ ਸਰਪੰਚ ਚੁਣਿਆ ਜਾਂਦਾ, ਚਾਹੇ ਕਿਸੇ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ, ਤਾਂ ਸਰਪੰਚ ਦਾ ਹੱਕ ਹੁੰਦਾ ਕਿ ਉਹ ਪਿੰਡ ਦੇ ਚੜ੍ਹ ਵੱਧ ਕੇ ਕੰਮ ਕਰੇ ਜੀ।
ਦੇਖੋ, ਤੁਸੀਂ ਵੀ ਵਿੱਚ ਹੀ ਸੀ ਜਿੱਦੇ ਵੋਟਾਂ ਪਈਆਂ ਨੇ।
ਹਾਂਜੀ।
ਅਸੀਂ ਤਾਂ ਵੋਟਾਂ ਵਾਲੇ ਦਿਨ ਵੀ ਕੋਈ ਧੜੇ ਵਾਲੀ ਵਾਲੀ ਗੱਲ ਰੱਖੀ ਨਹੀਂ ਸੀ।
ਹਾਂਜੀ।
ਅੱਜ ਵੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ ਕਿ ਅਸੀਂ ਕਿਸੇ ਵੀ ਕਿਸਮ ਦਾ, ਖਾਸ ਕਰਕੇ ਮੈਂ ਸਰਪੰਚ ਵੱਲੋਂ ਇਹ ਜਿਵੇਂ ਕਹੀਏ ਵੀ ਦਾਅਵਾ ਕਰ ਸਕਦਾਗਾ ਵੀ ਅਸੀਂ ਕਿਸੇ ਵੀ, ਚਾਹੇ ਕੋਈ ਵਿਰੋਧੀ ਪਾਰਟੀ ਦਾ ਮੈਂਬਰ, ਵੈਸੇ ਸਾਡੇ ਲਈ ਤਾਂ ਕੋਈ ਹੈ ਨਹੀਂਗਾ।
ਹਾਂਜੀ। ਹਾਂਜੀ।
ਅਸੀਂ ਲਗਾਤਾਰ ਪਿੰਡ ਦੇ ਵਿੱਚ ਉਵੇਂ ਜਿਵੇਂ ਪਹਿਲਾਂ ਤੋਂ ਵਿਚਰ ਰਹੇ ਹੈਗੇ, ਆਉਣ ਵਾਲੇ ਸਮੇਂ 'ਚ ਵੀ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਜਿਹੜਾ ਪਿੰਡ ਦਾ ਵਿਕਾਸ ਕਰਾਂਗੇ ਤੇ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇੱਕ ਦੂਜੇ ਦਾ ਸਹਿਯੋਗ ਲੈਂਦੇ ਹੋਏ ਇੱਕ ਕੰਮ ਕਰਾਂਗੇ।
ਹਾਂਜੀ।
ਮੈਂ ਤਾਂ ਸੱਚੀ ਹੀ ਇਹ ਗੱਲ ਸੋਚਦਾਗਾ ਕਿ ਇਹ ਜਿਹੜਾ ਪੰਜ ਸਾਲਾਂ ਦਾ ਸਮਾਂ ਗਾ, ਇਹ ਸਾਡੇ ਲਈ ਇੱਕ ਧਾਰਮਿਕ ਯਾਤਰਾ ਦੇ ਸਮਾਨ ਆ, ਸਮਾਜਿਕ ਯਾਤਰਾ ਦੇ ਸਮਾਨ ਆ।
ਹਾਂਜੀ। ਹਾਂਜੀ।
ਅਸੀਂ ਪੰਜ ਸਾਲ ਇੱਕ ਸਫ਼ਰ ਦੇ ਉੱਤੇ ਨਿਕਲੇ ਆਂਗੇ।
ਹਾਂਜੀ।
ਜਿਹੜਾ ਸਾਡਾ ਸਫ਼ਰ ਪੰਜਾਂ ਸਾਲਾਂ ਦੇ ਵਿੱਚ ਪੂਰਾ ਹੋਣਾ, ਇੱਕ ਉਦਾਸੀ ਹੈ ਇਹ।
ਹਾਂਜੀ।
ਅਸੀਂ ਉਹਦੇ ਵਿੱਚ ਜਿੰਨਾ ਖੁਸ਼ ਰਹਿ ਕੇ, ਜਿੰਨਾ ਲੋਕਾਂ ਦੇ ਨਾਲ ਮਿਲ ਜੁਲ ਕੇ, ਜਿੰਨਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਆਪਸੀ ਭਾਈਚਾਰਕ ਤੌਰ ਤੇ ਸਾਂਝੇ ਹੋ ਕੇ ਨਜਿੱਠਦੇ ਹੋਏ, ਇੱਕ ਦੂਜੇ ਨਾਲ ਭਾਈਚਾਰਕ ਸਾਂਝ ਬਣਾਉਂਦੇ ਹੋਏ ਇਸ ਸਫ਼ਰ ਤੇ ਨਿਕਲ ਕੇ ਇਹਨੂੰ ਤੈਅ ਕਰ ਲਾਂਗੇ, ਉਹਨੂੰ ਸੌਖਾ ਰਹਿ ਜਾਊਗਾ।
ਹਾਂਜੀ।
ਜੇ ਕਿਤੇ ਇਹ ਸਫ਼ਰ ਦੇ ਵਿੱਚ ਸਾਡੇ ਆਪਸ ਦਰਮਿਆਨ ਕੋਈ ਮਨ ਮੁਟਾਵ ਆਉਂਦਾ, ਖਟਾਸ ਆਉਂਦੀ ਆ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਜੇ ਕਿਤੇ ਉਹ ਰਹਿ ਜਾਂਦੀ ਹੈ ਕਿਤੇ ਨਾ ਕਿਤੇ, ਮੈਨੂੰ ਲੱਗਦਾ ਫਿਰ ਸਫ਼ਰ ਦਾ ਜਿਹੜਾ ਸਵਾਦ ਆ ਉਹ ਰਹਿੰਦਾ ਨਹੀਂ। ਅਸੀਂ ਉਹ ਸਵਾਦ ਨੂੰ ਮਤਲਬ ਪੂਰੇ ਦਾ ਪੂਰਾ ਵਧੀਆ ਬਣਾ ਕੇ ਰੱਖਣ ਦੇ ਲਈ ਅਸੀਂ ਸਾਰਾ ਕੁਝ ਇਹ ਸਹਿਯੋਗ ਲੈਂਦੇ ਵੀ ਰਹਾਂਗੇ ਤੇ ਸਹਿਯੋਗ ਕਰਦੇ।
ਠੀਕ ਹੈ। ਤੁਹਾਡੀ ਨਗਰ ਦੇ ਲਈ ਸਰਪੰਚ ਬਣਨ ਤੋਂ ਪਹਿਲਾਂ ਵੀ ਜਿਹੜੀ ਭੂਮਿਕਾ ਸੀ ਬਹੁਤ ਵਧੀਆ ਰਹੀ ਆ, ਤੁਸੀਂ ਲੋਕਾਂ ਦੇ ਹੱਕ ਦੇ ਲਈ ਹਮੇਸ਼ਾ ਖੜੇ ਰਹੇ ਹੋ ਜੀ, ਕੀ ਕਹੋਗੇ?
ਦੇਖੋ, ਇਹ ਇਹ ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਮੇਰਾ ਜਨਤਕ ਤੇ ਜਮਹੂਰੀ ਜਥੇਬੰਦੀਆਂ ਲਈ ਸਮਾਜ ਸੇਵਾ ਦੇ ਵਿੱਚ ਮੇਰਾ ਚਾਲੀ ਸਾਲਾਂ ਦਾ ਤਜਰਬਾ ਹੈ। ਭਾਵੇਂ ਮੈਂ ਪੰਜਾਬ ਸਰਕਾਰ ਦਾ ਮੁਲਾਜ਼ਮ ਹੋਣ ਦੇ ਨਾਤੇ ਮੈਂ ਆਪਣੀ ਜਿਹੜੀ ਪੰਜਾਬ ਸਟੇਟ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਸੀਗੀ, ਉਹਦਾ ਮੈਂ ਸੂਬੇ ਦਾ ਜਨਰਲ ਸੈਕਟਰੀ ਤੱਕ ਰਿਹਾ, ਜ਼ਿਲ੍ਹੇ ਬਰਨਾਲੇ ਦਾ ਮੈਂ ਲਗਾਤਾਰ ਪ੍ਰਧਾਨ ਰਿਹਾ।
ਹਾਂਜੀ।
ਫਿਰ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਆ ਜੋ ਨਾਂ ਦੀ ਜਥੇਬੰਦੀ ਆ, ਜਿਹੜੀਆਂ ਸਾਰੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੂੰ ਮਿਲਾ ਕੇ ਬਣਾਈ ਫੈਡਰੇਸ਼ਨ ਇੱਕ, ਉਹਦਾ ਮੈਂ ਲੰਬੇ ਸਮੇਂ ਤੋਂ ਜਿਉਂ ਜਦੋਂ ਦਾ ਜ਼ਿਲ੍ਹਾ ਬਰਨਾਲਾ ਬਣਿਆ ਉਦੋਂ ਦਾ ਉਹਦਾ ਪ੍ਰਧਾਨ ਰਿਹਾ ਮੈਂ।
ਹਾਂਜੀ।
ਫਿਰ ਅਸੀਂ ਬਰਨਾਲੇ ਦੇ ਵਿੱਚ ਮੁਲਾਜ਼ਮ ਡਿਫੈਂਸ ਕਮੇਟੀ ਬਣਾ ਕੇ ਸਾਰੀਆਂ ਹੀ ਧਿਰਾਂ ਨੂੰ ਇਕੱਠੀਆਂ ਨੂੰ ਕਰਕੇ, ਚਾਹੇ ਕੋਈ ਕਾਮਰੇਡ ਸੀ, ਚਾਹੇ ਕੋਈ ਬੀਜੇਪੀ ਦਾ ਬੰਦਾ ਸੀ, ਚਾਹੇ ਕੋਈ ਕਾਂਗਰਸ ਦਾ ਸੀ, ਚਾਹੇ ਕੋਈ ਵੀ ਕਿਸੇ ਵੀ ਕਿਸਮ ਦੇ ਮੁਲਾਜ਼ਮਾਂ ਦੇ ਵਿਚਾਰ ਆਪੋ ਆਪਣੇ ਹੁੰਦੇ ਹੈਗੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਮੁਲਾਜ਼ਮ ਡਿਫੈਂਸ ਕਮੇਟੀ ਬਣਾਈ ਤੇ ਮੈਂ ਰਿਟਾਇਰਮੈਂਟ ਤੱਕ ਉਹਦਾ ਕਨਵੀਨਰ ਵੀ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਵੇਂ ਸਮਾਜ ਸੇਵਾ ਕਰਦੇ ਹੋਏ ਪਿੰਡ ਦੇ ਜਿਹੜੇ ਅੜੇ ਥੋੜੇ ਕੰਮ ਆਗੇ ਤੇ ਸਗੋਂ ਹੋਰ ਵੀ ਵਧੇਰੇ ਕੰਮ ਅਸੀਂ ਕਰਦੇ ਰਹਾਂਗੇ।
ਹਾਂਜੀ।
ਸਮੂਹ ਪੰਚਾਇਤ ਦਾ ਮੈਂ ਧੰਨਵਾਦ ਕਰਦੇ ਹਾਂ, ਪਰ ਇਹ ਤੋਂ ਵੱਡਾ ਧੰਨਵਾਦ ਦਾ ਪਿੰਡ ਦੇ ਪਤਵੰਤੇ ਲੋਕਾਂ ਦਾ, ਪਿੰਡ ਦੇ ਉਹਨਾਂ ਸਮੂਹ ਲੋਕਾਂ ਦਾ ਕਰਦਾਗਾ ਜਿਨ੍ਹਾਂ ਨੇ ਮੇਰੇ ਵਿੱਚ ਇਹ ਆਪਣਾ ਜਿਹੜਾ ਵਿਸ਼ਵਾਸ ਪ੍ਰਗਟ ਕੀਤਾਗਾ। ਅਸੀਂ ਵੋਟਾਂ ਵੇਲੇ ਵੀ ਸੱਚ ਨੂੰ ਐਂ ਕਹਿੰਦੇ ਵੀ ਸ਼ਾਇਦ ਤੁਸੀਂ ਵੀ ਸੁਣਿਆ ਹੋਊਗਾ ਸਟੇਜਾਂ ਦੇ ਉੱਤੋਂ ਵੀ ਵੀ ਭਾਈ ਇਹ ਇੱਕ ਪ੍ਰਕਿਰਿਆ ਹੈਗੀ, ਇੱਕ ਸਮਾਜਿਕ ਕੰਮ ਨੂੰ ਤੋਰਨ ਦੀ ਪ੍ਰਕਿਰਿਆ ਹੈਗੀ, ਇੱਕ ਜਿਹੜੀ ਭਾਰਤੀ ਜਿਹੜੀ ਸੰਵਿਧਾਨ ਹੈਗਾ ਉਹਦੀ ਪਹਿਲੀ ਪੌੜੀ ਹੈਗੀ। ਇਹਦੇ ਵਿੱਚ ਤੁਹਾਨੂੰ ਜੇ ਲੱਗਦਾ ਸੀ ਖਰੇ ਉਤਰਾਂਗੇ, ਤੁਹਾਨੂੰ ਜੇ ਲੱਗਦਾ ਵੀ ਸਾਡੇ ਪਹਿਲਾਂ ਕੰਮ ਕੀਤੇ ਵੇ ਉਹ ਚੰਗੇ ਨੇ, ਸਾਡੇ ਵਿਕਾਸ ਦੇ ਕੰਮ ਕੀਤੇ ਹੋਏ ਚੰਗੇ ਨੇ, ਸਾਡੀ ਜਿਹੜੀ ਛਵੀ ਆ ਲੋਕਾਂ ਦੇ ਵਿੱਚ ਕੰਮ ਕਰਨ ਦੀ, ਸਾਡਾ ਜਿਹੜਾ ਕਰੈਕਟਰ ਆ ਲੋਕਾਂ ਦੇ ਵਿੱਚ ਕੰਮ ਕਰਦਾ, ਤੁਹਾਨੂੰ ਚੰਗਾ ਲੱਗਿਆ ਤਾਂ ਸਾਨੂੰ ਜ਼ਰੂਰ ਵੋਟ ਪਾ ਦਿਓ। ਜੇ ਸਾਡੇ ਨਾਲ ਦੂਜਾ ਕੋਈ ਕੈਂਡੀਡੇਟ ਵਧੀਆ ਲੱਗਾ ਤਾਂ ਉਹਨੂੰ ਪਾ ਦਿਓ। ਸਾਨੂੰ ਇਸ ਕਿਸਮ ਦਾ ਕੋਈ ਇਤਰਾਜ਼ ਨਹੀਂ ਸੀਗਾ ਤੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਹੈਗਾ, ਮੈਨੂੰ ਹਰ ਕਿਸਮ ਦਾ ਸਹਿਯੋਗ ਵੀ ਦਿੱਤਾ ਹੈਗਾ, ਹਰ ਕਿਸਮ ਨੇ ਮੇਰੇ ਨਾਲ ਮੂਹਰੇ ਲੱਗ ਕੇ ਇਹ ਕੰਪੇਨ ਮੈਂ ਨਹੀਂ ਚਲਾਈ, ਪਿੰਡ ਦੇ ਸਮੂਹ ਲੋਕਾਂ ਨੇ ਚਲਾਈ ਹੈ। ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਧੰਨਵਾਦ ਤੱਕ ਵੱਖਰੀ ਗੱਲ ਆ, ਧੰਨਵਾਦ ਤਾਂ ਕਰਦੇ ਹੀ ਹੈਗੇ, ਆਉਣ ਵਾਲੇ ਸਮੇਂ 'ਚ ਵਿਸ਼ਵਾਸ ਵੀ ਦਿਵਾਉਂਦੇ ਹੈਗੇ ਕਿ ਪਿੰਡ ਦਾ ਹਰ ਇੱਕ ਕੰਮ ਆਪਸੀ ਭਾਈਚਾਰਕ ਸਾਂਝ ਦੇ ਨਾਲ ਹੋਊਗਾ, ਕਿਸੇ ਕਦੇ ਵੀ ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ। ਬਹੁਤ ਬਹੁਤ ਧੰਨਵਾਦ।